ਖੜੀ ਯਾਰੀ ਪਿੰਡੇ ਲਾ ਕੇ ਮੈਚ ਖੇਡਣੇ ਆ। ਜਿਹੜੇ ਕਹਿੰਦੇ ਆ ਆਪਣੇ ਮੁੰਡੇ ਦਾ ਗੁਰਦੁਆਰੇ ਆ, ਜਿਹੜਾ ਕਹਿੰਦਾ ਨਾ ਆਓ ਚੱਲੀਏ ਸਾਰੀ ਕਮੇਟੀ। ਮੇਰੀ ਗੱਲ ਸੁਣ, ਪਲੇਅਰ ਬਣਨਾ ਨਾ ਪਤਾ ਕਿੰਨਾ ਔਖਾ ਵਾ? ਕਰੋੜਾਂ ਰੁਪਏ ਇਨਵੈਸਟਮੈਂਟ ਹੁੰਦੀ ਹੈ।
ਅੰਬੇ, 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 ਆ ਪ੍ਰਾਈ ਬੈਸਟ ਵਾਲਾ ਪ੍ਰਾਈ ਲਓ।
ਇੱਕ ਬੰਦਾ 150 ਕਿਲੋਮੀਟਰ ਤੋਂ ਆਇਆ, ਅਸੀਂ ਕਿੱਥੋਂ ਆਏ ਆ? ਅਸੀਂ ਲੋਕਾਂ ਕਰਕੇ ਆਏ ਆ, ਲੋਕਾਂ ਦਾ ਪਿਆਰ ਆ ਯਾਰ ਆਏ ਆ। ਆਹ ਲਾਈਵ ਵਾਲੇ ਜ਼ਿੰਦਗੀ 'ਚ ਸਾਬਿਤ ਕਰਦੇ, ਮੇਰੀ ਗੱਲ ਸੁਣ, ਜ਼ਿੰਦਗੀ ਸਾਬਿਤ ਕਰਦੇ।
ਬਾਈ, ਜੇ ਤੇ ਪਿਆਰ ਕਰਦੇ ਆ ਬਾਬਾ ਜੀ ਨੂੰ ਤੇ ਫਿਰ ਆਪਾਂ ਇੱਥੇ ਗੱਲ ਸਮਾਪਤ ਕਰ ਦਈਏ, ਇੱਥੇ ਗੱਲ ਸਮਾਪਤ ਕਰ ਦਈਏ। ਆ ਬੈਸਟ ਵਾਲੇ ਜਿਹੜੇ ਪ੍ਰਾਈਜ਼ ਫੜੋ। ਅੰਬਾ ਤੇ ਬੁਲਟ ਬੈਸਟ ਰੇਡਰ ਬਣੇ ਆ, ਅੰਬਾ ਤੇ ਬੁਲਟ।
ਕਹਿੰਦੇ ਕਰੋ ਨੋਟ, ਸਰਾਭਾ ਧਰਤੀ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਆਇਆ। ਬੈਸਟਾਂ ਦੇ ਲਈ 31 31 ਹਜ਼ਾਰ ਸੀ। ਕੌਣ ਲੈ ਗਿਆ ਫਿਰ ਜਿੱਤ ਕੇ ਕਹਿੰਦੇ 31 31 ਹਜ਼ਾਰ। ਪੂਰੀ ਜਾਣਕਾਰੀ ਦੇਖਣ ਦੇ ਲਈ ਐਂਡ ਤੱਕ ਬਣੇ ਰਹੋ। ਗੱਲ ਕਰਾਂਗੇ ਅੱਜ ਆਪਾਂ ਫਾਈਨਲ ਮੈਚ ਦੀ। ਫਾਈਨਲ ਮੈਚ ਅਸੀਂ ਗਲੋਟੀ ਤੇ ਛਪਾਰ ਦੇ ਵਿੱਚ। ਛਪਾਰ ਦੇ ਰਹੇ 20 ਨੰਬਰ ਅਤੇ ਗਲੋਟੀ ਦੇ ਰਹੇ 28.5 ਨੰਬਰ। ਫਾਸਟ ਰਹੀ ਟੀਮ ਗਲੋਟੀ, ਸੈਕਿੰਡ ਰਹੀ ਟੀਮ ਛਪਾਰ ਦੀ। ਸ਼ੀਲੂ ਵਰਗੇ, ਅੰਬੇ ਵਰਗੇ, ਬੁਲਟ ਵਰਗੇ, ਫਰਿਆਦ ਵਰਗੇ, ਦੀਪ ਦਬੁਰਜੀ ਵਰਗੇ, ਹੋਰ ਵੀ ਕਈ ਪਲੇਅਰ ਟੌਪ ਦੇ ਖੇਡੇ। ਅਤੇ ਬੈਸਟ ਰੇਡਰ ਜਿਹੜੇ ਇੱਥੇ ਅੱਜ ਦੋ ਜਣੇ ਜੁਆਇੰਟ ਰਹੇ, ਬੁਲਟ ਖੀਰਾਂ ਵਾਲੀ ਵਾਲਿਆ ਅਤੇ ਅੰਬਾ ਰਸੌ ਸਿੰਘ। 14 14 ਰੇਡਾਂ ਪਾਈਆਂ, 13 13 ਨੰਬਰ ਸੀ ਦੋਨਾਂ ਜਣਿਆਂ ਦੇ। ਬੈਸਟ ਜਾਫੀ ਰਿਹਾ ਜਿਹੜਾ ਹਰਪਾਲ ਮੁੰਡਾ ਕਾਹਲਵਾਂ ਵਾਲਾ ਰਿਹਾ, 10 ਟੱਚ ਲੈ ਕੇ ਤਿੰਨ ਜੱਫੇ ਲਾਏ ਮੁੰਡੇ ਨੇ। ਬੈਸਟਾਂ ਦਾ 51 51,000 ਸੀ। ਪਹਿਲਾ ਇਨਾਮ ਸੀਗਾ 1,51,000 ਪਹਿਲਾ ਇਨਾਮ ਸੀ ਅਤੇ ਦੂਜਾ ਇਨਾਮ ਸੀਗਾ 1,01,000। ਅਤੇ ਥੋੜ੍ਹੀ ਬਹੁਤੀ ਨੋਕ ਝੋਕ ਵੀ ਹੋਈ ਉੱਥੇ ਕਮੇਟੀ ਦੀ ਅਤੇ ਪਲੇਅਰਾਂ ਦੀ, ਕਿਉਂਕਿ ਬਾਅਦ ਵਿੱਚ ਸਹੁੰ ਦੀ ਗੱਲ ਚੱਲੀ ਸੀਗੀ। ਮੈਚ ਤੋਂ ਪਹਿਲਾਂ ਸਹੁੰ ਪੈ ਜਾਣੀ ਚਾਹੀਦੀ ਹੈ। ਅੱਧੇ ਪਲੇਅਰ ਖੇਡੇ, ਅੱਧੇ ਪਲੇਅਰ ਨਹੀਂ ਖੇਡੇ। ਲੋ ਦਰਸ਼ਕਾਂ ਦਾ ਇਤਰਾਜ਼ ਸੀਗਾ। ਬਾਕੀ ਤੁਸੀਂ ਰਾਏ ਆਪਣੀ ਜ਼ਰੂਰ ਦੇ ਦਿਓ। ਸਲਿੱਪਰੀ ਕਾਰਨ ਕਈ ਪਲੇਅਰ ਸੱਟ ਫੇਟ ਤੋਂ ਵੀ ਅਗਲਾ ਟਲ ਜਾਂਦਾ ਅਤੇ ਪਰ ਫਾਈਨਲ ਮੈਚ ਸੀਗਾ। ਅਤੇ ਬਾਕੀ ਧੰਨਵਾਦ ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you.